ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਆਹ ਗੱਭਰੂ ਦੀ ਕਹਿੰਦੇ ਦੁਨੀਆ ਦੀਵਾਨੀ ਆ। ਜਿਹੜੇ ਜਿਹੜੇ ਬਚਿੱਤਰ ਨੂੰ ਪਿਆਰ ਕਰਦੇ ਤਾੜੀ ਮਾਰਨਗੇ। ਜਿਹੜੇ ਸ਼ੇਰੋਂ ਵਾਲੇ ਬਚਿੱਤਰ ਨੂੰ ਪਿਆਰ ਕਰਦੇ ਆ, ਤਾੜੀ ਮਾਰੋ ਸੰਗਤ ਜੀ ਖੁੱਲ੍ਹ ਕੇ। ਦੋ ਮੁੰਡੇ ਨੂੰ ਹੱਲਾ ਸ਼ੇਰੀ। ਆਹ ਸ਼ੇਰੋਂ ਵਾਲਾ ਬਚਿੱਤਰ ਤੇ ਕਾਕਾ, ਆਹ ਸਾਹਣ ਭਿੜ ਗਏ ਢੋਟੀਆਂ 'ਚ, ਆਹ ਸਾਹਣ ਭਿੜ ਗਏ ਢੋਟੀਆਂ 'ਚ। ਤੇ ਨੰਬਰ ਧਾਵੀ ਦਾ ਨੰਬਰ। ਗੂੰਜ ਉੱਠੇ। ਬਹੁਤ ਪਿਆਰੀਆਂ ਸ਼ਖਸੀਅਤਾਂ ਮੇਰੇ ਲਾਗੇ ਆ। ਬਾਬਾ ਨਾਨਕ ਤੁਹਾਡੇ ਨਾਲ ਆਪ ਜਾਣਦਾ। ਬਹੁਤ ਸਤਿਕਾਰਯੋਗ ਸ਼ਖਸੀਅਤਾਂ ਖੜ੍ਹੀਆਂ ਨੇ। Bachiter Sheronwala kabaddi ਪਾ ਰਿਹਾ, ਕੌਣ ਜੱਫਾ ਲਾਊ? ਕਾਕਾ ਜੱਫਾ ਲਾਵੇ ਤੇ 500 ਰੁਪਈਆ ਪ੍ਰੀਤ ਕਲਾਥ ਹਾਊਸ, ਜਸਦੀਪ ਸਿੰਘ ਜੀ ਸੋਨੂ, ਸਵਰਗਵਾਸੀ ਲਖਵਿੰਦਰ ਸਿੰਘ USL ਦੇ ਨਾਂ ਤੇ ਦੇਣਗੇ। ਸਕੂਲ ਦੀ ਗਰਾਊਂਡ ਵਿੱਚ ਕਹਿੰਦੇ ਵੱਡਾ ਸ਼ੋਅ ਮੈਚ ਖੇਡਿਆ ਜਾ ਰਿਹਾ। ਆਹ ਮੁੰਡੇ ਦੀ ਰੇਡ 1000 ਦੀ ਆ। ਸਾਡੇ ਕੁੰਦਰਾ ਸਾਹਿਬ ਕਹਿੰਦੇ ਆ ਵੀ ਜੇ ਜੱਫਾ ਲੱਗ ਗਿਆ ਜਾਫੀ ਦਾ ਤੇ ਨਹੀਂ ਰੇਡਰ ਦਾ। 1000 ਦੀ ਕਬੱਡੀ, ਆਹ ਸ਼ੇਰੋਂ ਵਾਲਾ ਬਚਿੱਤਰ। ਆਨੰਦ ਮਾਣ ਰਹੇ ਕਬੱਡੀ ਦਾ, ਸਾਰੀਆਂ ਖੱਬੀਆਂ ਸੱਜੀਆਂ ਬਾਹਾਂ ਨੇ। ਮੇਨ ਕਹਿੰਦੇ ਜਿਵੇਂ ਕਹਿ ਦਈਏ ਨਾ ਰੇਲ ਗੱਡੀ ਦਾ ਇੰਜਨ ਹੁੰਦਾ, ਔਰ ਰਣਜੀਤ ਸਿੰਘ ਰਾਣਾ ਸਰਪੰਚ ਖੜ੍ਹਿਆ ਨਾਲ ਸਾਡਾ ਭਰਾ ਇੰਜਨ। ਉਹ 500, 500, 500 ਚ ਜੱਫਾ ਲੱਗ ਗਿਆ। ਮੈਨੂੰ ਲੱਗਦਾ 10 ਦੀ 91 ਕਬੱਡੀ। ਬਚਿੱਤਰ, ਬਚਿੱਤਰ ਨੇ ਭੱਜ ਜਾਣਾ, ਬਚਿੱਤਰ ਨੇ ਭੱਜ ਜਾਣਾ ਆ। ਦਿੱਲੀ ਬੜੀ ਦੂਰ ਆ ਹੰਦੇ। ਹਾਏ ਜੱਫਾ, ਨੰਬਰ ਲੈ ਗਿਆ ਮੈਨੂੰ ਲੱਗਦਾ।